ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ 24x7 ਪੰਜਾਬ ਸਮਰਾਲਾ ਦੇ ਵੱਖ-ਵੱਖ ਥਾਵਾਂ ਤੇ ਏਸੀ ਦੇ ਕੰਪਰੈਸ਼ਨ ਚੋਰੀ ਕਰਨ ਦੀ ਵਾਰਦਾਤਾ ਸਾਹਮਣੇ ਆਈਆਂ ਹਨ ਸਮਰਾਲਾ ਵਿੱਚ ਪਿਛਲੇ 20 ਦਿਨਾਂ ਤੋਂ ਏਸੀ ਦੇ ਕੰਪਰੈਸ਼ਨ ਨੂੰ ਚੋਰੀ ਕਰਨ ਦੀ ਵਾਰਦਾਤਾ ਲਗਾਤਾਰ ਵੇਖਣ ਨੂੰ ਮਿਲ ਰਹੀਆਂ ਹਨ ਆਮ ਤੌਰ ਤੇ ਹਰ ਇੱਕ ਏਸੀ ਦੇ ਕੰਪਰੈਸ਼ਨ ਜ਼ਿਆਦਾਤਰ ਘਰ ਦੇ ਤੇ ਦੁਕਾਨਾਂ ਦੀਆਂ ਛੱਤਾਂ ਉੱਪਰ ਜਾਂ ਦੀਵਾਰਾਂ ਤੇ ਲੱਗੇ ਹੁੰਦੇ ਨੇ ਜਿਸ ਕਰਕੇ ਇਹਨਾਂ ਨੂੰ ਚੋਰੀ ਕਰਨ ਲਈ ਚੋਰਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਮੌਸਮ ਠੰਡ ਦਾ ਹੋਣ ਕਾਰਨ ਏਸੀ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ ਜਿਸ ਕਰਕੇ ਚੋਰਾਂ ਨੂੰ ਏਸੀ ਦੇ ਕੰਪ੍ਰੈਸ਼ਨ ਨੂੰ ਚੋਰੀ ਕਰਨ ਵਿੱਚ ਆਸਾਨੀ ਹੋ ਜਾਂਦੀ ਹੈ। ਤਾਜ਼ਾ ਜਾਣਕਾਰੀ ਅਨੁਸਾਰ ਬਿੱਤੇ ਦਿਨੀ ਚੋਰਾਵਾਂ ਵੱਲੋਂ ਸਮਰਾਲਾ ਦੇ ਮੱਛੇਵਾੜਾ ਰੋਡ ਤੇ ਦੋ ਦੁਕਾਨਾਂ ਦੇ ਕੰਪ੍ਰੈਸ਼ਨ ਨੂੰ ਚੋਰੀ ਕੀਤਾ ਗਿਆ। ਜੋ ਕਿ ਦੁਕਾਨਾਂ ਦੇ ਬਾਹਰ ਲੱਗੇ ਹੋਏ ਸਨ ਦੁਕਾਨਦਾਰਾਂ ਨੂੰ ਚੋਰੀ ਦੀ ਸੂਚਨਾ ਮਿਲਣ ਤੇ ਤੁਰੰਤ ਦੁਕਾਨਦਾਰਾਂ ਨੇ ਚੋਰੀ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ 20 ਦਿਨ ਪਹਿਲੇ ਹੀ ਸਮਰਾਲਾ ਦੇ ਮੱਛੀਵਾੜਾ ਰੋਡ ਦੇ ਉੱਪਰ ਇੱਕ ਲੈਬੋਰਟਰੀ ਦੇ ਦੋ ਏਸੀ ਦੇ ਕੰਪ੍ਰੈਸ਼ਨ ਨੂੰ ਚੋਰੀ ਕਰ ਲਿਆ ਗਿਆ ਸੀ ਜਿਸ ਦੀ ਸੂchnਾ ਵੀ ਉਹਨਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ ਪਰ ਪੁਲਿਸ ਵੱਲੋਂ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਅੱਜ ਫਿਰ ਦੋ ਕੰਪਰੈਸ਼ਨਾਂ ਦੀ ਚੋਰੀ ਕਿਤੇ ਗਏ ਜਿਸ ਤੇ ਦੁਕਾਨਦਾਰਾਂ ਵੱਲੋਂ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। थाना ਮੁਖੀ ਗੁਰਮੀਤ ਸਿੰਘ ਨੇ ਦੱਸਿਆ ਕਿ ਦੁਕਾਨਦਾਰ ਇੰਦਰਜੀਤ ਸਿੰਘ ਵੱਲੋਂ ਇੱਕ ਕੰਪਲੇਂਟ ਦਰਜ ਕਰਵਾਈ ਗਈ ਜਿਸ ਵਿੱਚ ਉਸਨੇ ਆਪਣੀ ਦੁਕਾਨ ਤੇ ਲੱਗੇ ਏਸੀ ਦੇ ਆਊਟਰ ਦੀ ਚੋਰੀ ਹੋਣ ਦੀ ਕੰਪਲੇਂਟ ਲਿਖਾਈ। ਜਿਸ ਲਈ ਸੀਸੀਟੀਵੀ ਕੈਮਰੇਆ ਨੂੰ ਚੈੱਕ ਕੀਤਾ ਜਾ ਰਿਹਾ ਹੈ ਅਤੇ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਥਾਣਾ ਮੁਖੀ ਨੇ ਦੁਕਾਨਦਾਰਾਂ ਅੱਗੇ ਅਪੀਲ ਕੀਤੀ ਕਿ ਆਪਣੇ ਦੁਕਾਨਾਂ ਦੇ ਬਾਹਰ ਬਲਬ ਲਗਾ ਕੇ ਰੱਖੋ ਕਿਉਂਕਿ ਅੱਜ ਕੱਲ੍ਹ ਧੁੰਦ ਦੇ ਕਾਰਨ ਵਿਜ਼ਿਬਿਲਟੀ ਘੱਟ ਹੁੰਦੀ ਹੈ ਜਿਸ ਕਾਰਨ ਚੋਰਾਂ ਨੂੰ ਚੋਰੀ ਕਰਨ 'ਚ ਆਸਾਨੀ ਹੋ ਜਾਂਦੀ ਹੈ ਇਸ ਲਈ ਆਪਣੇ ਦੁਕਾਨ ਦੇ ਬਾਹਰ ਰਾਤ ਨੂੰ ਬਲਬ ਜ਼ਰੂਰ ਲਗਾ ਕੇ ਰੱਖਣ ਸਰਦਾਰ ਜੀ ਫਟਵੈਰ ਸ਼ੂਜ਼ ਦੀ ਦੁਕਾਨ ਹੈ ਜੀ ਮੇਰੀ ਮਛਵੜਾ ਰੋਡ ਤੇ 11 ਨੰਬਰ ਦੁਕਾਨ ਹੈ ਅੱਜ ਕੀ ਮਾਮਲਾ ਹੈ ਮਾਮਲਾ ਹੋਇਆ ਇਹ ਹੈ ਜੀ ਅਸੀਂ ਢਾੜ ਨੂੰ ਦੁਕਾਨ ਬੰਦ ਕਰਕੇ ਗਏ ਆ ਸਵੇਰੇ ਆਕੇ ਖੋਲੀਏ ਤਾਂ ਸਾਡਾ ਏਸੀ ਚੋਰੀ ਹੋ ਗਿਆ ਜੀ ਲਾਗੇ ਲੈ ਗਏ ਕਿੰਨੇ ਵਜੇ ਦੁਕਾਨ ਬੰਦ ਆ ਕੇ ਅਸੀਂ 8 ਵਜੇ ਦੁਕਾਨ ਬੰਦਾਈ ਸੀ ਜੀ ਸਵੇਰੇ 9 ਵਜੇ ਆਕੇ ਖੋਲਣ ਲੱਗੇ ਸੀ ਆਕੇ ਦੇਖਿਆ ਤੇ ਏਸੀ ਚੋਰੀ ਹੋਇਆ ਕੋਈ ਲਾਗ ਲੈ ਗਏ ਸੀ ਸੀਸੀਟੀਵੀ ਵਗੈਰਾ ਲੱਗੇ ਨਹੀ ਇਥੇ ਸਾਡੇ ਨੇ ਮਾਰਕੀਟ ਦਾ ਕੋਈ ਨਹੀਂ ਹੈਗਾ ਬਾਕੀ ਉਹ ਅੱਗੇ ਪਿੱਛੇ ਕਿਤੇ ਲੱਗੇ ਹੋਣਗੇ ਜੀ ਕਿੰਨੇ ਕੇ ਵਜੇ ਦੀ ਰਾਤ ਤੇ ਕਿਧਰ ਆਕੇ ਅਸੀਂ 8 ਵਜੇ ਬੰਦ ਆ ਕੇ ਗਏ ਆ ਜੀ ਮੇਰੇ 9 ਵਜੇ ਆ ਕੇ ਖੋਡੀ ਇਹ ਦੁਕਾਨ ਤੇ ਆਂਦੇ ਆ ਦੇਖਿਆ ਪਹਿਲਾਂ ਹੀ ਆਂਦੇ ਆਏ ਸੀ ਬਹਿਣਾ ਨਹੀਂ ਸੀਗਾ ਚੋਰੀ ਹੋਈ ਕਿਤੇ ਹੋਰ ਵੀ ਚੋਰੀ ਹੋਈ ਮਾਰਕੀਟ ਚ ਪਤਾ ਲੱਗਿਆ ਸੀ ਸਾਨੂੰ ਵੀ ਦੋ ਨੰਬਰ ਦੁਕਾਨ ਦਾ ਵੀ ਚੋਰੀ ਹੋਇਆ ਤਿੰਨ ਚਾਰ ਦਿਨ ਪਹਿਲੇ ਚੌਂਕੀਦਾਰ ਹੈਗਾ ਕੋਈ ਚੌਂਕੀਦਾਰ ਦੇਖੋ ਜੀ ਪਹਿਲਾਂ ਤਾਂ ਰੱਖਿਆ ਸੀ ਪੁਲਿਸ ਵਾਲਿਆਂ ਨੇ ਉਸ ਤੋਂ ਬਾਅਦ ਫਿਰ ਨਾ ਚੌਂਕੀਦਾਰ ਕੋ ਆਇਆ ਤੇ ਨਾ ਸਾਡੇ ਕੋ ਬਾਬੂਏ ਲੈਣ ਕਦੀ ਆਇਆ ਕੋਈ ਇਹ ਦੇਖਿਆ ਜਾਵੇ ਤਾਂ ਘਟਨਾ ਬਿਲਕੁਲ ਚੌਂਕ ਦੇ ਕੋਲ ਬਿਲਕੁਲ ਹਾਂਜੀ ਪੁਲਿਸ ਹਾਂਜੀ ਹਾਂਜੀ ਬਿਲਕੁਲ ਚੌਂਕ ਦੇ ਨੇੜੇ ਹੀ ਹੈ ਜੀ ਇਹ ਦੀ ਮੰਗ ਕਰਦੇ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਇਹ ਹੀ ਹੈ ਵੀ ਚੋਰੀਆਂ ਨੂੰ ਫੜਿਆ ਜਾਵੇ ਤਾਂ ਸਾਡਾ ਸਮਾਨ ਵਾਪਸ ਕਰਾਇਆ ਜਾਵੇ ਪੁਲਿਸ ਨੂੰ ਤਲਾਸ਼ ਕਰਤੀ ਤੁਸੀਂ ਪੁਲਿਸ ਨੂੰ ਤਲਾਸ਼ ਕਰਨ ਚੱਲੇ ਆ ਜੀ ਹੱਲੇ ਅਸੀਂ ਇਕੱਠੇ ਹੋਏ ਆ ਮਾਰਕੀਟ ਵਾਲੇ ਸਾਰੇ ਮਾਰਕੀਟ ਵਾਲੇ ਜਾ ਕੇ ਤਲਾਸ਼ ਕਰੋਗੇ ਸਰਦਾਰ ਜੀ ਫੁੱਟਵੈਅਰ ਦੇ ਨਾਲ ਮੇਰੀ ਦੁਕਾਨ ਨੇ ਚਾਵਲਾ ਕਰਤੀ ਸਾਡੀ ਚੌਂਕ ਤੋਂ तकरीबन 100 ਮੀਟਰ ਦੀ ਦੂਰੀ ਤੇ ਸਾਡੀ ਸ਼ਾਪ ਹੈ ਜੀ ਇਹ तकरीबन ਸਾਰੀ ਮਾਰਕੀਟ ਦੇ ਬਾਹਰ ਯੂਨਿਟ ਏਸੀ ਦੇ ਲੱਗੇ ਹੋਏ ਨੇ ਦੋ ਤਰੀਕ ਨੂੰ ਪਹਿਲੇ ਵੀ ਚੋਰੀ ਹੋਈ ਸਾਨੂੰ ਅੱਜ ਹੀ ਪਤਾ ਲੱਗਿਆ ਜੀ ਤੇ ਦੋ ਤਰੀਕ ਨੂੰ ਰਵੇਸ਼ ਮੈਡੀਕਲ ਦੇ ਚੋਰੀ ਹੋਈ ਆ ਉਹਨਾਂ ਦਾ ਉਤਾਰ ਕੇ ਲੈ ਗਏ ਅੱਜ ਇਹ ਇਹ ਰਾਤ 8 ਵਜੇ ਅਸੀਂ 8:30 ਵਜੇ ਦੁਕਾਨ ਬੰਦ ਕਰਕੇ ਜਾਂਦੇ ਆ। ਉਹ ਲਾਈਟਾਂ ਵੀ ਜਗ ਰਹੀਆਂ ਨੇ ਸਟਰੀਟ ਲਾਈਟਾਂ ਪਹਿਲਾਂ ਤੇ ਅਸੀਂ ਬੰਦ ਸੀ ਹੁਣ ਉਹ ਵੀ ਚੱਲ ਰਹੀਆਂ ਨੇ ਤੇ ਪਤਾ ਨਹੀਂ ਉਹ ਚੋਰਾਂ ਦੇ ਹੌਸਲੇ ਬਹੁਤ ਬਲੰਦ ਹੋਏ ਹੋਏ ਆ। ਇਸ ਪ੍ਰਸ਼ਾਸਨ ਨੂੰ ਮੰਗ ਹੈ ਹੀ ਹੈ ਕਿ ਗਸ਼ਤ ਵਧਾਈ ਜਾਵੇ ਥੋੜੀ ਜਿਹੀ ਰਾਤ ਨੂੰ। ਇਹਨਾਂ ਨੂੰ ਨਕੇਲ ਪਾਈ ਜਾਵੇ। ਇਹ ਰਾਤ ਕਿੰਨੇ ਕ ਵਜੇ ਵਧਾ ਕੇ ਗਈ ਸੀ? ਅਸੀਂ 8:30 ਵਜੇ ਜਾਂਦੇ ਆ ਜੀ। ਸਾਰੀ ਮਾਰਕੀਟ ਸਾਰੀ ਮਾਰਕੀਟ 8:30 ਦੇ ਕਰੀਬ ਜਾਂਦੀ ਹੈ। ਉਸ ਤੋਂ ਬਾਅਦ ਹੀ ਘਟਨਾ ਹੋਈ ਹੈ। ਸਵੇਰ ਨੂੰ ਹੋਈ ਹੈ ਕਿ ਤੜਕਸਾਰ ਹੋਈ ਹੈ ਕਿਸ ਟਾਈਮ ਹੋਈ ਹੈ? ਇਹ ਤਾਂ ਸਾਰੇ ਅੱਗੇ ਦੇਖਿਆ ਸੀ ਸੀਸੀਟੀਵੀ ਫੁਟੇਜ ਵਗੈਰਾ ਆਏ ਸੀ ਸੀਸੀਟੀਵੀ ਵਗੈਰਾ ਸਾਡੇ ਇੱਧਰ ਤੇ ਨਹੀਂ ਲੱਗਿਆ ਹੋਇਆ ਕੋ ਚੌਂਕ ਵਗੈਰਾ ਚ ਲੱਗੇ ਹੀ ਹੋਏ ਨੇ ਇਹ ਦੇਖਿਆ ਜਾਵੇ ਤਾਂ ਚੌਂਕ ਬਿਲਕੁਲ ਨਜ਼ਦੀਕ ਹਾਂਜੀ ਹਾਂਜੀ ਚੌਂਕ ਬਿਲਕੁਲ 100 ਗੱਦੀ ਦੂਰੀ ਤੇ ਹੈ ਜੀ ਸਭ ਤੇ ਤੇ ਪੁਲਿਸ ਨੂੰ ਤਲਾਸ਼ ਕਰਤੀ ਪੁਲਿਸ ਨੂੰ ਬਾਸ ਚੱਲੇ ਆ ਜੀ ਸਾਰੇ ਇਕੱਠੇ ਹੋਏ ਸੀ ਚੌਂਕੀਦਾਰ ਚੌਂਕੀਦਾਰ ਪਹਿਲੇ ਹੈਗਾ ਸੀ ਸੀਪੀਓ ਆਉਂਦੇ ਸੀ ਜੀ ਪੁਲਿਸ ਨੇ ਰੱਖੇ ਹੋਏ ਸੀ ਹੁਣ ਤਾਂ ਕਦੀ ਕੋਈ ਪੈਸੇ ਲੈਣ ਵੀ ਨਹੀਂ ਆਇਆ ਨਾ ਕੋਈ ਪੁਲਿਸ ਵਾਲੇ ਆਏ ਨਾ ਕੋਈ ਕੋਈ ਨਹੀਂ ਆਇਆ ਤੇ ਇੱਥੇ ਮੇਰੇ ਫਾਦਰ ਸਾਹਿਬ ਤੇ ਜਿਹੜੇ ਸਾ ਤੇ ਜਦੋਂ ਅੱਜ ਤੋਂ 10 12 13 ਦਿਨ ਪਹਿਲਾਂ ਦੀ ਗੱਲ ਆ ਤੇ ਸਾਡੇ ਜਿਹੜੇ ਉੱਪਰ ਕੰਪਰੈਸਰ ਜਿਹਨੂੰ ਆਪਾਂ ਕਹਿੰਦੇ ਆ ਵੀ ਯੂਨਟ 2 ਸੀਗੇ ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ ਤੇ ਪਰ ਇੰਨੇ ਛਾਤਰ ਦਿਮਾਗ ਦੇ ਚੋਰ ਨੇ ਵੀ ਹਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਬੰਦੇ ਕਿੱਧਰ ਜੀ ਚੜੇ ਨੇ ਕਿਉਂਕਿ ਉੱਪਰ ਚੜਨ ਨੂੰ ਕੋਈ ਰਾਸਤਾ ਵੀ ਨਹੀਂ ਹੈਗਾ ਤੇ ਵੀ ਬੰਦਾ ਚੜ ਕੇ ਵੀ ਜਿਹੜੇ ਹੈਗੇ ਨੇ ਵੀ ਬੰਦਾ ਸਮਾਨ ਉਹਨਾਂ ਨੇ ਕਿੱਦਾਂ ਉਤਾਰਿਆ ਕਮਾਲ ਦੀ ਗੱਲ ਹੈ। ਉਹ ਵੀ ਕੋਠੇ ਤੇ ਕੋਠੇ ਤੇ ਜਾ ਕੇ ਦੇਖਿਆ ਜੀ। ਨਹੀਂ ਅਸੀਂ ਕੋਠੇ ਤੇ ਜਾ ਕੇ ਨਹੀਂ ਦੇਖਿਆ ਜਦੋਂ ਸਾਡੇ ਡੈਡੀ ਸਵੇਰੇ ਆਪਣੇ ਪਾਣੀ ਦੀ ਬਾਲਟੀ ਭਰਨ ਲੱਗੇ ਤਾਂ ਉਹਨਾਂ ਦੀ ਵੈਸੇ ਹੀ ਅਚਾਨਕ ਉੱਪਰ ਨਿਗਾਹ ਗਈ। ਹੂੰ ਕਿਉਂਕਿ ਸਾਡਾ ਜਿਹੜੇ ਨਾਲ ਨਹੀਂ ਮੈਡੀਕਲ ਅਮਰੋਜ਼ ਮੈਡੀਕਲ ਸਟੋਰ ਹੈਗਾ। ਹੂੰ ਉਹਨਾਂ ਦੇ ਉੱਚੀ ਕਰਕੇ ਕੰਧ ਉੱਪਰ ਲਾਇਆ ਸੀ ਇੱਕ ਨੀਚੇ ਰੱਖਿਆ ਸੀਗਾ। ਜਿਹੜਾ ਇੰਨਾ ਉੱਚਾ ਕੰਧ ਉੱਪਰ ਲਾਇਆ ਸੀ ਉਹ ਵੀ ਉਹਨਾਂ ਨੇ ਉਤਾਰ ਲਿਆ ਤੇ ਜਿਹੜਾ ਨੀਚੇ ਰੱਖਿਆ ਸੀਗਾ ਉਹ ਵੀ ਉਤਾਰ ਲਿਆ। ਦੋ ਕੰਪਰੈਸ਼ਨ ਦੋ ਕੰਪਰੈਸ਼ਨ ਜੀ ਹੋ ਰਹੀ ਹੋਣੀ ਸਾਡੀ ਅੱਛਾ ਦੇਖਿਆ ਜਾਵੇ ਤਾਂ ਚਾਹੋਂ ਕਿਥੋਂ ਬਿਲਕੁਲ ਨਜ਼ਦੀਕਾ ਔਰ ਉੱਥੇ ਪੁਲਿਸ ਪਹਨਾਤ ਰਹਿੰਦੀ ਆ ਹਾਂਜੀ ਅੰਸਰ ਤੇ ਕੀ ਕਹੋਗੇ ਇਸ ਬਾਰੇ ਇਹ ਦੇਖੋ ਇਹ ਚੋਰ ਇੰਨੇ ਛਾਤਰ ਨੇ ਦੇਖੋ ਜਿਹੜੀ ਪੁਲਿਸ ਆ ਪੁਲਿਸ ਨੂੰ ਵੀ ਇਹਨਾਂ ਨੇ ਇੰਨੀ ਝਕੰਨੀ ਦੇ ਦਿੱਤੀ ਕਿ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਅਸੀਂ ਰਿਪੋਰਟ ਦਰਜ ਕਰਾਈ ਆ ਸਾਨੂੰ ਪੁਲਿਸ ਤੇ ਪੂਰੀ ਉਮੀਦ ਆ ਵੀ ਉਹ ਦੇਖੋ ਕਾਰਵਾਈ ਕੋਈ ਨਾ ਕੋਈ ਕਰੂਗੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਚੋਰਾਂ ਨੂੰ ਫੜਾਂਗੇ ਪਾਰੇ ਹਲੇ ਤਾਂ ਕੋਈ ਚੋਰਾਂ ਦਾ ਕੋਈ ਥਾਂਡ ਕਾਣਾ ਜਾਂ ਕੁਝ ਪਤਾ ਨਹੀਂ ਉਹਨਾਂ ਨੇ ਕਰਿਆ ਹੈਗਾ ਅੱਜ ਤੋਂ 10-15 ਦਿਨ ਲੰਘ ਚੁੱਕੇ ਨੇ ਰਾਤ ਨੂੰ ਕੋਈ ਚੌਕੀਦਾਰ ਵੀ ਆਉਂਦਾ ਇੱਥੇ ਸਾਡੇ ਕੋਲ ਤਾਂ ਅਸੀਂ ਰਾਤ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਇੱਥੇ ਕੋਈ ਚੰਕੀ ਚੌਕੀਦਾਰ ਹੈ ਨਹੀਂ ਕੋਈ ਸੀਸੀਟੀਵੀ ਕੈਮਰਾ ਹੈ ਵਗੈਰਾ ਹੈ ਸੀਸੀਟੀਵੀ ਕੈਮਰਾ ਹੈਗਾ ਸਾਹਮਣੇ ਤੇ ਉਹਦੇ ਵਿੱਚੋਂ ਚੋਰ ਸਾਨੂੰ ਨਜ਼ਰ ਨਹੀਂ ਆਏ ਹੈਗੇ ਮੈਨੂੰ ਲੱਗਦਾ ਜਿਵੇਂ ਪਿੱਛੇ ਹੈਗਾ ਪਿੱਛੋਂ ਚੜਨੇ ਪਿੱਛੇ ਉਹ ਬੰਦੇ ਉਤਾਰ ਕੇ ਪਿੱਛੇ ਉਤਰ ਗਏ ਨੇ ਕਿੰਨੇ ਕੇ ਵਜੇ ਚਲ ਜਾਨਨੇ ਹੋ ਤੁਸੀਂ ਮੈਡੀਕਲ ਨੂੰ ਮੈਂ 8:30 ਵਜੇ ਤਕਰੀਬ 9 ਵੀ ਵੱਜ ਜਾਂਦੇ ਨੇ ਤੇ 9 8:30 9 ਵਜੇ ਮੈਂ ਆਪਣੇ ਜਿਹੜਾ ਗੁਨਾਨਗ ਡਿਜੀਟਲ ਐਕਸੈਸ ਸੈਂਟਰ ਜਿਹੜਾ ਸਾਡਾ ਹੈਗਾ ਇਹ ਅਸੀਂ ਕਲੋਜ਼ ਕਰਕੇ ਚਲ ਜਾਨਨੇ ਆ ਤੇ ਨਾਲੇ ਆਪਣੇ ਡਾਕਟਰ ਜਸਵਿੰਦਰ ਜੀ ਦਾ ਹਸਪਤਾਲ ਸਰਬ ਹਸਪਤਾਲ ਇਹਨਾਂ ਦਾ ਵੀ ਉੱਪਰੋਂ ਜਿਹੜੀ ਯੂਨਿਟ ਉਤਾਰ ਲਈ ਤੇ ਸਾਡੀ ਵੀ ਉਤਾਰ ਲਈ ਹਾਂਜੀ ਦੋ ਯੂਨਿਟਾਂ ਦੇਖੋ ਪਤਾ ਨਹੀਂ ਲੱਗਿਆ ਵੀ ਛੋਰਾਂ ਨੇ ਕਿਹੜੇ ਹਿਸਾਬ ਨਾਲ ਚੜਾ ਉਤਾਰੀਆ ਕਿਉਂਕਿ ਉੱਪਰ ਤਾਂ ਚੜਨਾ ਹੀ ਬਹੁਤ ਔਖਾ ਇਹ ਤੁਸੀਂ ਇਹ ਦੇਖੋ ਵੀ ਬੰਦੇ ਉੱਪਰ ਚੜ ਕਿੱਦਾਂਗੇ ਈਮਾਨ ਕਰਦੇ ਸਾਡੀ ਮੰਗ ਤਾਂ ਇਹੀ ਹੈਗੀ ਆ ਵੀ ਦੇਖੋ ਜਿਹੜੀ ਸਾਡੀ ਯੂਨਿਟ ਦੋ ਉਤਾਰੀਆਂ ਨੇ ਪੁਲਿਸ ਅੱਗੇ ਇਹੀ ਗੁਜਾਰਸ਼ ਆ ਵੀ ਇਹਨਾਂ ਨੂੰ ਬੰਦਿਆਂ ਨੂੰ ਜ਼ਿਆਦਾ ਰੈਸਟ ਕੀਤਾ ਜਾਵੇ ਕਿਉਂਕਿ ਸਾਡੇ ਨਹੀਂ ਇਹ ਪੂਰੇ ਸਮਰਾਲੇ ਵਿੱਚ ਹੋਰ ਵੀ ਕਈ ਥਾਂ ਜਗ੍ਹਾ ਤੇ ਵਾਰਦਾਤਾਂ ਹੋਈਆਂ ਨੇ ਤੇ ਇਹਨਾਂ ਨੂੰ ਇਹ ਜਿਹੇ ਬੰਦੇ ਨੇ ਜਿਹੜੇ ਕੋਈ ਵੀ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਤਾਂ ਕਿ ਕੋਈ ਹੋਰ ਕੋਈ ਮਿਸਐਪਲਿੰਗ ਵੱਡੀ ਨਾ ਹੋਵੇ ਸਮਰਾਲੇ ਵਿੱਚ ਸਾਡੇ ਕੋਲੇ ਹੋਣੇ ਨੇ ਅੰਦਰਜੀਤ ਸਿੰਘ ਕਮਾਂਡੈਂਟ ਦੇ ਕੇ ਗਏ ਨੇ ਵੀ ਦੁਕਾਨ ਦੇ ਬਾਹਰ ਲੱਗਿਆ ਹੋਟਰ ਸੀਗਾ ਇਹ ਸੀਦਾ ਉਹ ਰਾਤੀ ਕਿਸੇ ਨਾਮ ਨੂੰ ਬਲੈਕ ਟੈਨ ਚੋਰੀ ਕਰ ਲਿਆ ਇਸ ਬੰਦੇ ਦੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਜਲਦੀ ਬੰਦੇ ਨੂੰ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਐਸਏ ਰੋਡ ਤੇ ਇੱਕ ਪਹਿਲਾਂ ਵੀ ਕੋਈ ਕੰਪਲੇਂਟ ਸਾਈ ਸੀਗੀ ਉਹ ਕੀ ਸੀਗੀ ਜੀ ਉਹ ਮੇਰੇ ਆਉਣ ਤੋਂ ਪਹਿਲਾਂ ਦੀ ਹੋ ਸਕਦੀ ਪਰ ਮੇਰੇ ਧਿਆਨ 'ਚ ਨਹੀਂ ਹੈਗੀ ਉਹਦੇ ਬਾਰੇ ਮੈਂ ਪਤਾ ਕਰ ਲਵਾਂ ਸਰ ਇੱਕ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਸਰਦੀ ਦੇ ਮੌਸਮ ਸਰਲੀ ਦੇ ਮੌਸਮ ਤੇ ਹੈ ਵੀ ਆਪਣੇ ਲਾਈਟਾਂ ਵਗੈਰਾ ਲਾ ਕੇ ਰੱਖਣੇ ਦੁਕਾਨਾਂ ਦੇ ਮੂਹਰੇ ਤੇ ਸੀਸੀਟੀਵੀ ਕੈਮਰੇ ਲਾਉਣ ਵੱਧ ਤੋਂ ਵੱਧ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੀ ਫਾਇਦਾ ਠੀਕ ਹੈ ਤਾਂ ਕਿ ਬੰਦੇ ਦੀ شناخت ਜਲਦੀ ਹੋ ਸਕੇ